ਮਿੱਤਰੋ, ਲਓ ਜੀ, ਤਲਵੰਡੀ ਸਾਬੋ ਟਰੈਕਟਰ ਮੰਡੀ ਵਿਖਾਉਣੇ ਆ। ਕੇਰਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਜਿਹੜੇ ਵੀਰ ਪਹੁੰਚੇ, ਆਪਾਂ ਇੱਕ ਨੰਬਰ ਪਲਾਟ ਦੇ ਵਿੱਚ ਖੜੇ ਮਿੱਤਰੋ। ਆਹ ਬੋਰਡ ਆ ਮੋੜਾਂ ਵਾਲੀ ਸੜਕ ਦੇ ਉੱਤੇ ਜਮਾਂ। ਤੇ ਤੁਹਾਨੂੰ ਰੇਟ ਵਗੈਰਾ ਸਾਰਾ ਕੁਝ ਦਿਖਾਉਣੇ ਆ। ਦੇਖੋ ਨਾ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤੇ ਜਿਹੜੇ ਆਪਣੇ ਵੀਰਾਂ ਨੇ YouTube channel Malwa tractor subscribe ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਆਜੋ ਕੇਰਾਂ। ਤੇ ਇੱਧਰ ਫੋਰਡ ਦੀ ਟਰਾਈ ਚੱਲੀ ਜਾਂਦੀ ਆ, ਵਿੱਚ ਕੱਟਦੇ ਨੇ ਚੋਬਰ। ਤੇ 3700 ਟਾਇਰ ਵਗੈਰਾ ਵੀ ਨਵੇਂ ਵਾਂਗੂ ਪਏ, ਮੂਹਰੇ ਗੁੱਡੀਅਰ ਦੇ ਚੜੇ ਹੋਏ ਆ, ਚੱਲੀ ਜਾਂਦੀ ਆ ਟਰਾਈ। ਤੇ ਉਧਰ ਨੂੰ ਟਰੈਕਟਰ ਖੜਿਆ, ਆਪਾਂ ਤੁਹਾਨੂੰ ਸਾਰਾ ਰੇਟ ਵਗੈਰਾ ਦਿਖਾਉਣੇ ਆ। ਦੇਖੋ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਧਰ 735 ਖੜਾ ਜਿਵੇਂ, 4 ਮਾਡਲ ਆ, 2.5 ਲੱਖ ਰੁਪਏ ਡਿਮਾਂਡ ਆ ਮਿੱਤਰੋ 735 ਦੀ। ਤੇ ਦੂਆ ਫਾਰਮ ਟਰੈਕ 60, 11 ਮਾਡਲ ਆ, ਇਹ ਵੀ ਟਰੈਕਟਰ ਪੂਰਾ ਚੰਗਾ ਹੈ ਮੰਡੀ ਦੇ ਉੱਤੇ, ਕੰਡੀਸ਼ਨ ਪੱਖੋਂ ਵਧੀਆ ਪਿਆ, ਟਾਇਰ ਪਏ ਨੇ 80 90 ਪੈਸੇ ਟਰੈਕਟਰ ਦੇ, ਸੁਪਰ ਮੈਕਸ ਦੇ ਵਿੱਚ 60। ਤੇ ਅੱਜ ਤਰੀਕ 5 ਤਰੀਕ ਆ ਤੇ ਮਾਰਚ ਦੀ, 5 ਮਾਰਚ 2025। ਲਓ ਜੀ, ਚੋਬਰ ਰੇਸਾਂ ਮਾਰ ਮਾਰ ਦੇਖਦੇ ਆ ਫੋਰਡ ਦੀਆਂ, ਫੋਰਡ ਦੀਆਂ ਗੁੱਡੀਆਂ ਕਸਾਤੀਆਂ। ਹੈਂ, ਪਕਾਰਾ ਦਾ ਪੂਰਾ ਫੋਰਡ ਦਾ। ਉਸ ਤੋਂ ਬਾਅਦ ਇੱਧਰ ਆ ਗਿਆ ਮੈਸੀ, ਮੈਸੀ ਆ ਗਿਆ ਮਿੱਤਰੋ 5245 DI ਮਹਾ ਮਹਾਨ। ਤੇ ਇਹ ਆ ਜਿਹੜਾ ਮਾਡਲ ਆ ਹੈਗਾ 10 ਆ, 2,85,000 ਰੁਪਏ ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ ਮਹਾ ਮਹਾਨ ਦੀ। ਕੰਡੀਸ਼ਨ ਇਹਦੇ ਵੀ ਟਾਇਰ ਨਵੇਂ ਵਾਂਗੂ ਪਏ ਨੇ ਟਰੈਕਟਰ ਦੇ, ਬਾਕੀ ਕੰਡੀਸ਼ਨ ਦਾ ਪੂਰਾ ਸਾਫ਼ ਪਿਆ। ਉਸ ਤੋਂ ਬਾਅਦ 855 ਆ ਗਿਆ 4 ਸਟਾਰ ਦੇ ਵਿੱਚ, 17 ਮਾਡਲ ਆ, 5,65,000 ਰੁਪਏ ਇਹਦੀ ਡਿਮਾਂਡ ਆ ਮਿੱਤਰੋ 17 ਮਾਡਲ ਟਰੈਕਟਰ ਦੀ। ਤੇ ਉਸ ਤੋਂ ਬਾਅਦ 44 ਆ ਗਿਆ ਜੀ, 44 13 ਮਾਡਲ ਆ, 4,15,000 ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਗਈ ਹੈ 44 ਦੀ। ਪਿਛਲੇ ਟਾਇਰ ਨਵੇਂ ਨੇ ਤੇ ਮੂਹਰਲੇ 70 75 ਪੈਸੇ ਨੇ। ਕੰਡੀਸ਼ਨ ਦਾ ਬਿਲਕੁਲ ਬਾਈ ਨਵਾਂ ਟਰੈਕਟਰ ਪਿਆ, ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਜਿਹੜਾ ਕਰ ਸਕਦਾਗਾ। ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਗਿਆ 855 17 ਮਾਡਲ, ਟਰਾਈ ਚੱਲੀ ਜਾਂਦੀ ਇਹਦੀ ਤੇ ਨਾਲ ਦੇ ਟਾਇਰਾਂ ਦੇ ਵਿੱਚ ਖੜਾ ਗਾ 17 ਮਾਡਲ ਟਰੈਕਟਰ ਤੇ 5,65,000 ਰੁਪਏ ਦੀ ਡਿਮਾਂਡ ਜਿਹੜੀ ਰੱਖੀ ਹੋਈ ਆ 17 ਮਾਡਲ ਦੀ। ਤੇ ਬਾਈ ਜਾਇਜ਼ ਜੀਆਂ ਕਰੀ ਜਾਂਦੇ ਨੇ ਕੇਰਾਂ। ਤੇ ਬਾਕੀ ਟਰੈਕਟਰ ਮਿੱਤਰੋ ਕੰਚ ਪਿਆ ਜਮਾਂ, 17 ਮਾਡਲ ਬਹੁਤ ਘੱਟ ਮਿਲਦੇ ਆ ਇਹ ਜਿਹੇ। ਤੇ ਉਧਰ ਪਰੇ 20 ਮਾਡਲ ਖੜਾ 21 ਤੇ ਬਾਕੀ ਇੱਧਰਲੀ ਸਾਈਡ ਤੇ ਫੇਰ ਖੜਾ 15, 540 ਡਿਮਾਂਡ ਦੇ ਵਿੱਚ ਆ ਗਿਆ। ਉਰੇ ਆ ਮੱਦੀ ਓਏ। ਤੇ 540। ਤੇ ਜੌਂਡੀਅਰ 5310 ਮਿੱਤਰੋ, 18 19 ਮਾਡਲ ਹੈਗਾ ਤੇ 7,10,000 ਰੁਪਏ ਡਿਮਾਂਡ ਆ, ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਹੋ ਜੂ। ਨਾਲ ਦੇ ਟਾਇਰਾਂ ਦੇ ਵਿੱਚ ਮਿੱਤਰੋ ਖੜਾ ਜੌਂਡੀਅਰ 5310 ਤੇ ਟਾਇਰ ਪਏ ਨੇ 70 75 ਪੈਸੇ, 7,15,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਰੇਟ ਆ ਜਿਹੜਾ ਹੋ ਜੂ। ਲੈ ਵੀ ਚੱਲ ਪਿਆ 855 ਦਾ ਟਰਾਈ ਦੇ ਉੱਤੇ। ਤੇ 241 2 ਮਾਡਲ, 2,25,000 ਰੁਪਏ ਡਿਮਾਂਡ ਹੈ ਇਹਦੀ 41 ਦੀ ਮਿੱਤਰੋ। ਤੇ ਸਕਾਲਟ ਖੜਾ ਕਰ ਲਓ ਵੀ ਮਿੱਤਰੋ, ਸਕਾਲਟ ਬਹੁਤ ਟਾਈਮ ਬਾਅਦ ਜਿਹੜੇ ਜਿਹੜੇ ਵੀਰਾਂ ਨੇ ਆਹ ਲਾਲ ਜੇ ਸਕਾਲਟ ਦੇਖੇ ਹੋਣੇ, ਤਿੰਨ ਸਿਲੰਡਰ ਦਾ 97 ਮਾਡਲ ਆ ਤੇ 1.5 ਲੱਖ ਰੁਪਏ ਦੀ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈਗੀ ਸਕਾਊਟ ਦੀ। ਮੈਂਟੂ ਲੱਤਾਂ ਜਿਹੀਆਂ ਖੁਰਚੀ ਜਾਂਦਾ ਬੈਠਾ, ਕਿਉਂ ਲੱਤਾਂ ਖੁਰਚੀ ਜਾਂਦਾ ਅੱਜ ਤਾਂ ਠੰਡਾ ਕੰਮ। ਇੱਧਰ 3 ਸਪੀਡ ਆ ਗਿਆ ਲਓ ਮਿੱਤਰੋ, ਜਿਹੜੇ ਵੀ 3 ਸਪੀਡ ਮੰਗਦੇ ਸੀਗੇ, 22 ਮਾਡਲ, 775 ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਹੈਗੀ ਸਵਰਾਜ ਦੀ 3 ਸਪੀਡ ਦੇ ਵਿੱਚ। ਕੰਡੀਸ਼ਨ ਦਾ ਪੂਰਾ ਸਾਫ਼ ਪਿਆ ਟਰੈਕਟਰ। ਤੇ 44 FE 2000 model, 2,40,000 ਰੁਪਏ ਡਿਮਾਂਡ, 2.5 ਲੱਖ ਰੁਪਏ ਦਾ ਡਿਮਾਂਡ ਇਹਦੀ। ਟਾਇਰ ਇਹਦੇ ਗੋਲ ਨੇ ਤੇ ਉਹਦਾ 265 DI ਮਿੱਤਰੋ, ਜਮਾ ਨਵਾਂ 22 23 ਮਾਡਲ ਆ, 4.5 ਲੱਖ ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਹੈ, 440। ਤੇ ਕੰਡੀਸ਼ਨ ਪੱਖੋਂ ਟਰੈਕਟਰ ਬਿਲਕੁਲ ਬਾਈ ਨਵਾਂ ਪਿਆ, ਸ਼ੋਰੂਮ ਕੰਡੀਸ਼ਨ ਵੀ ਆ, ਚਾਹੇ ਹਾਰ ਪਾ ਕੇ ਲੈ ਜਾਓ ਟਰੈਕਟਰ ਦੇ। ਤੇ ਫਾਰਮ ਟਰੈਕ 60 ਆ ਗਿਆ, 12 ਮਾਡਲ, 3,88,000 ਰੁਪਿਆ। ਤੇ ਇੱਧਰ ਬਾਈ ਟਰਾਲੀਆਂ ਵੀ ਲੈ ਕੇ ਆਏ ਹੋਣੇ ਮਿੱਤਰੋ, ਜਾਲੀਆਂ ਦੀਆਂ, ਤੂੜੀਆਂ ਦਾ ਸੀਜ਼ਨ ਆਉਂਦਾ, ਮਸ਼ੀਨਾਂ ਵੀ ਆਈਆਂ ਖੜੀਆਂ ਨੇ। 60 ਆ ਗਿਆ, ਪੁਰਾਣੇ ਆ ਗਏ ਟਰੈਕਟਰ, ਫਾਰਮ ਟਰੈਕ 60 45 ਦਾ ਫਾਰਮ ਆ ਗਿਆ ਨਾ। ਜਿਵੇਂ ਟਰਾਲੀਆਂ ਨੇ ਇੱਧਰਲੀ ਸਾਈਡ ਤੇ ਟਰਾਲੀਆਂ ਵੀ, ਜਿਵੇਂ ਆ ਹੀਰਾ ਖੜੀ ਹੈਗੀ, ਤੂੜੀ ਵਾਲੀ ਮਸ਼ੀਨ ਖੜੀ ਆ, ਇੱਧਰ ਜਗਤਜੀਤ ਖੜੀ ਆ, ਟਰਾਲੀਆਂ ਖੜੀਆਂ ਸਿੰਗਲ ਟਾਇਰੀਆਂ। ਜਿਹੜੇ ਵੀਰ ਨੂੰ ਤੂੜੀਆਂ ਦੀਆਂ ਟਰਾਲੀਆਂ ਚਾਹੀਦੀਆਂ ਤਾਂ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਉੱਤੋਂ। ਤੇ ਇੱਧਰ 3710 ਖੜਾ ਹੈ, ਬਹੁਤ ਟਾਈਮ ਦਾ ਮਿੱਤਰੋ ਆਈ ਵੀਡੀਓ ਦੇ ਵਿੱਚ ਆਉਂਦਾ ਹੁੰਦਾ ਇਹ। ਕੋਈ ਦੇਖਦਾ ਕਿਹੜਾ ਭਾਗਾਂ ਵਾਲਾ ਲੈ ਕੇ ਜਾਊ ਜਾਂ ਕੋਈ ਤਿਆਰ ਤੂਰ ਕਰਨ ਵਾਲਾ ਲੈ ਕੇ ਜਾਊ ਇਹਨੂੰ। ਤੇ ਮੂਹਰੇ ਚੁੱਲ੍ਹਾ ਜਿਹੜਾ ਲੱਗਿਆ ਹੋਇਆ ਇਹਦੇ ਆਪਣਾ ਫਾਰਮ ਟਰੈਕ ਵਾਲਾ। ਤੇ 37 ਆ, 3710 ਆ ਤੇ ਆ 3720 ਆਗਾ, ਦੋਨੇ ਭਾਈ ਭਾਈ ਨੇ ਸਕੇ। ਤੇ 94 ਮਾਡਲ ਆ, 180 ਇਹਦੀ ਡਿਮਾਂਡ ਆ ਗਈ ਤੇ 175 ਉਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ। 60 ਖੜਾ ਫਾਰਮ ਤੇ 255 ਇਹਦੀ 55 ਮਹਿੰਦਰੀ ਖੜੀ ਇੱਧਰਲੀ ਸਾਈਡ ਤੇ, 90 ਮਾਡਲ ਆ, 135 ਇਹਦੀ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਆ ਮਹਿੰਦਰੀ ਦੀ। ਤੇ ਬਾਕੀ ਮਿੱਤਰੋ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਤੇ ਆਪਾਂ ਇੱਕ ਨੰਬਰ ਪਲਾਟ 'ਚ ਹੀ ਹੁੰਨੇ ਆ ਇੱਥੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਮਾਹੌਲ ਤੁਸੀਂ ਦੇਖ ਸਕਦੇ ਹੋ ਮੰਡੀ ਦਾ, ਚੱਲੀ ਜਾਂਦਾ ਵਧੀਆ। ਕੁਲਦੀਪ ਦਿੰਦਾ ਫਿਰਦਾ ਗੇੜੇ ਮੰਡੀ ਦੇ ਵਿੱਚ।